ਅਮਰੀਕਾ 'ਚ ਕਈ ਟੀਚਰਸ, ਫੌਜੀ ਤੇ ਫਾਇਰ ਫਾਈਟਰਸ ਨੂੰ ਨੌਕਰੀਆਂ ਤੋਂ ਕੱਢ ਦਿੱਤਾ ਗਿਆ ਤੇ ਟੈਕਸਸ ਵਿੱਚ ਲਗਭਗ 200 ਸਕੂਲ ਸਟਾਫ ਉੱਤੇ ਜਾਂਚ ਚੱਲ ਰਹੀ ਹੈ ਤੇ ਉਹਨਾਂ ਦੇ ਲਾਇਸੈਂਸ ਵੀ ਖਤਰੇ ਵਿੱਚ ਹਨ। ਹੁਣ ਅਜਿਹਾ ਇਸ ਲਈ ਕਿਉਂਕਿ ਇਹ ਲੋਕ ਯੂਐਸ ਵਿੱਚ ਚਾਰਲੀ ਕਿਰਕ ਦੀ ਮੌਤ ਦਾ ਜਸ਼ਨ ਮਨਾ ਰਹੇ ਸਨ। ਚਾਰਲੀ ਕਿਰਕ ਇੱਕ ਕੰਟਰੋਵਰਸ਼ੀਅਲ ਪਰਸਨੈਲਿਟੀ ਹੋਣ ਦੇ ਨਾਲ-ਨਾਲ ਪਿਤਾ ਤੇ ਪਤੀ ਵੀ ਸੀ, ਪਰ ਲੋਕ ਉਸ ਦੇ ਮਰਨ ਉੱਤੇ ਖੁਸ਼ ਹੋ ਰਹੇ ਹਨ, ਜੋ ਕਿ ਮੋਰਲੀ ਬਹੁਤ ਗਲਤ ਹੈ। ਇਹ ਘਟਨਾ ਉਸ ਦੇ ਪਰਿਵਾਰ ਲਈ ਇੱਕ ਵੱਡਾ ਸਦਮਾ ਹੈ। ਇਸ ਤੋਂ ਇਲਾਵਾ ਮਾਰਕ ਰੂਬੀਓ ਨੇ ਵਿਦੇਸ਼ੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਯੂਐਸ ਵੀਜ਼ੇ ਤੇ ਰਹਿ ਕੇ ਇਸ ਕਤਲ ਉੱਤੇ ਖੁਸ਼ੀ ਮਨਾ ਰਹੇ ਨੇ, ਉਹਨਾਂ ਨੂੰ ਦੇਸ਼ ਵਿੱਚੋਂ ਕੱਢ ਦਿੱਤਾ ਜਾਵੇਗਾ। ਜੇਡੀ ਵੈਂਸ ਨੇ ਵੀ ਕਿਹਾ ਕਿ ਅਜਿਹੇ ਲੋਕਾਂ ਨੂੰ ਬੇਨਕਾਬ ਕਰਕੇ ਉਹਨਾਂ ਦੇ EMPLOYERS ਨੂੰ ਕਾਲ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਜਾਵੇ। ਹੁਣ ਇੱਥੇ ਇੱਕ ਵੈਬਸਾਈਟ ਵੀ ਬਣਾ ਦਿੱਤੀ ਗਈ ਜਿੱਥੇ ਲੋਕ ਉਹਨਾਂ ਲੋਕਾਂ ਦੇ ਨਾਮ ਭੇਜ ਰਹੇ ਸੀ ਜੋ ਚਾਰਲੀ ਦੀ ਮੌਤ ਉੱਤੇ ਮਜ਼ਾਕੀਆ ਕਮੈਂਟ ਕਰ ਰਹੇ ਸਨ, ਪਰ ਸੋਮਵਾਰ ਵਾਲੇ ਦਿਨ ਇਹ ਵੈਬਸਾਈਟ ਬੰਦ ਹੋ ਗਈ ਕਿਉਂਕਿ ਉਹ ਡੋਨੇਸ਼ਨ ਲਈ ਕ੍ਰਿਪਟੋ ਕਰੰਸੀ ਵੀ ਲੈ ਰਹੇ ਸਨ। ਹੁਣ ਕਿਸੇ ਦੀ ਮੌਤ ਦਾ ਜਸ਼ਨ ਮਨਾਉਣਾ ਐਥੀਕਲੀ ਬਹੁਤ ਗਲਤ ਹੈ, ਪਰ ਇੱਥੇ ਕਿਰਕ ਦੀ ਮੌਤ ਤੇ ਇੱਕ ਤਰ੍ਹਾਂ ਦੀ ਰਾਜਨੀਤੀ ਵੀ ਖੇਡੀ ਜਾ ਰਹੀ ਏ। ਅਮਰੀਕਾ ਵਿੱਚ ਲੋਕ ਦੋ ਧਿਰਾਂ ਵਿੱਚ ਵੰਡ ਹੋ ਗਏ ਨੇ। ਕਈ ਲੋਕ ਇਸ ਐਕਸ਼ਨ ਨੂੰ ਫਸਟ ਅਮੈਂਡਮੈਂਟ ਖਤਰੇ 'ਚ ਦੱਸ ਕੇ ਇਸ ਨੂੰ ਤਾਨਾਸ਼ਾਹੀ ਕਹਿ ਰਹੇ ਨੇ ਤੇ ਕਈ ਲੋਕ ਇਸ ਦੇ ਹੱਕ ਵਿੱਚ ਵੀ ਨੇ।